ਨਾ, ਮੈਂ ਕਦੋਂ ਕਿਹਾ ਵਿਆਹ ਕਰਾਓ?
ਨਾ ਕਰਾਓ।
ਨਹੀਂ, ਤੁਸੀਂ ਕਹਿ ਰਹੇ ਹੁੰਦੇ ਹੋ ਹਮੇਸ਼ਾ, ਨਹੀਂ ਨਹੀਂ ਕਰਾਉਣਾ ਚਾਹੀਦਾ ਬੇਟਾ ਵਿਆਹ ਕਰਾ, ਲਾਸਟ ਟਾਈਮ।
ਹੁਣ ਤਾਂ ਮੈਂ ਕੰਨਾਂ ਨੂੰ ਹੱਥ ਲਾ ਤੇ
ਹਾਂ,
ਕਿਆ ਬਾਤ ਹੈ।
ਅੱਛਾ,
ਹਾਂ,
ਵੀ ਤੁਸੀਂ ਸੋਚ ਸਮਝ ਕੇ ਕੁੜੀਆਂ ਨਾਲ ਵਿਆਹ ਕਰਾਓ, ਕੁੜੀਆਂ ਚੰਗੀਆਂ ਵੀ ਬਥੇਰੀਆਂ। ਤੇ ਅੱਜ ਕੱਲ੍ਹ ਤੁਸੀਂ ਕੁੜੀਆਂ ਦਾ ਰੂਟੀਨ ਦੇਖ ਸਕਦੇ ਹੋ ਵੀ ਕਈ ਕੁੜੀਆਂ ਇਹੋ ਜਿਹੀਆਂ ਵੀ ਪੈਸੇ ਲੈ ਕੇ ਭੱਜ ਜਾਂਦੀਆਂ।
ਬਹੁਤ ਬੁਰਾ ਹਾਲ ਹੈ ਜੀ।
ਹਾਂ,
ਮੈਂ ਉਹ ਕਿਹਾ ਵੀ ਤੁਸੀਂ ਐਫੀਡੇਵਿਟ ਲਿਖਾ ਲਓ ਵੀ ਵਿਆਹ ਜ਼ਰੂਰ ਕਰਾਓ, ਉਹ 'ਤੇ ਇਹ ਲਿਖਾ ਲਓ ਵੀ ਜੇ ਤੇਰਾ ਜੀ ਨਹੀਂ ਕਰਦਾ ਮੇਰੇ ਨਾਲ ਰਹਿਣ ਦਾ, ਤੂੰ ਚੁੱਪ ਕਰਕੇ ਚਲ ਜਾਈਂ, ਜੇ ਮੇਰਾ ਜੀ ਨਹੀਂ ਕੀਤਾ ਮੈਂ ਉਹ ਲੈਣਾ ਦੇਣਾ ਕੁਛ ਨਹੀਂ,
ਕੰਟਰੈਕਟ ਮੈਰਿਜ
ਹਾਂ।
ਹਮ, ਉਹ ਐਗਰੀਮੈਂਟ ਹੁੰਦਾ ਨਹੀਂ ਨਾ ਸਾਡੇ ਇੱਥੇ।
ਵਿਆਹ ਜ਼ਰੂਰ ਕਰਾਓ। ਕ ਨਹੀਂ ਹੁੰਦਾ, ਹੁਣ ਹੋਣ ਲੱਗ ਗਿਆ।
ਹੂੰ,
ਹੁੰਦਾ ਹੈ।
ਤੁਸੀਂ ਕਰਾਓ, ਨਹੀਂ ਪ੍ਰੀ
ਪ੍ਰੀ ਨਪਚੁਅਲ ਐਗਰੀਮੈਂਟ।
ਪ੍ਰੀਨਪ ਹੋ ਰਿਹਾ।
ਤੁਸੀਂ ਕਰ ਲਓ, ਪਰ ਕੁੜੀਆਂ ਚੰਗੀਆਂ ਵੀ ਬਥੇਰੀਆਂ ਜਿਹੜੀਆਂ ਬੈਠੀਆਂ ਸੋਚ ਰਹੀਆਂ ਵੀ ਸਾਡੇ ਨਾਲ ਕੋਈ ਵਿਆਹ ਕਰਾਵੇ।
ਹਾਂ, ਹੂੰ,
ਬਾਕੀ ਮੁੰਡੇ ਵੀ ਚੰਗੇ ਬਥੇਰੇ ਆ ਜਿਹੜੇ ਕੋਈ ਸੋਚਦੇ ਆ ਵੀ ਕੁੜੀਆਂ ਵਿਆਹ ਕਰਾਉਣ, ਪਰ ਇਹ ਸ਼ਰਤ ਤੇ ਵਿਆਹ ਕਰਾਇਓ।
ਪਰ ਮਾਪੇ ਵੀ ਭੈਣ ਜੀ ਖੁੱਲ੍ਹ ਦੇਣ ਲੱਗ ਗਏ ਹੁਣ ਕੁੜੀਆਂ ਨੂੰ, ਇਹ ਐਸੀ ਗੱਲ ਨਹੀਂ ਹੈਗੀ ਪ- ਪਹਿਲਾਂ ਵਾਲੀ।
ਮਾਪੇ ਫਿਰ ਮਜਬੂਰੀ ਦੇਣ ਲੱਗ ਗਏ ਨਾ ਜਦੋਂ ਕੁੜੀਆਂ ਕਹਿੰਦੀਆਂ ਅਸੀਂ ਵਿਆਹ ਹੀ ਨਹੀਂ ਕਰਾਉਂਦੀਆਂ।
ਹਾਂ, ਸਾਡੀਆਂ ਕੁੜੀਆਂ ਤਾਂ ਮੈਂ ਤਾਂ ਹੀ ਤਾਂ ਉਸੇ ਗੱਲ ਤੇ ਆ ਗਏ ਤੁਸੀਂ।
ਹਾਂ,
ਮੇਰੇ ਭਾਣਜੇ ਦੀਆਂ ਕੁੜੀਆਂ ਦੋ ਆਸਟ੍ਰੇਲੀਆ ਨੇ, ਇੱਕ ਤਾਂ ਸਾਇੰਟਿਸਟ ਬਣ ਗਈ, ਦੂਜੀ ਨਰਸਿੰਗ ਕੀਤੀ ਸੀ ਉਹਨੇ, ਉਹ ਵੱਡੀ ਸਾਇੰਟਿਸਟ ਬਣ ਗਈ।
ਹਾਂ ਹਾਂ ਹਾਂ, ਹੂੰ
ਉਹ ਕਹਿੰਦੀ ਨਹੀਂ, ਮੈਂ ਵੀ ਹੋਰ ਪੜ੍ਹਨਾ, ਮੈਂ ਵੀ ਸਾਇੰਟਿਸਟ ਬਣਨਾ।
ਹੂੰ ਹੂੰ ਹੂੰ
ਹੁਣ ਉਹ ਦੋਨਾਂ ਨੇ ਫੈਸਲਾ ਕਰ ਲਿਆ ਸੀ ਵਿਆਹ ਨਹੀਂ ਕਰਾਉਣਾ।
ਹੂੰ
ਮੇਰੀ ਵੱਡੀ ਭੈਣ ਨੂੰ ਬੜਾ ਉਹ ਸੀ, ਉਹ ਸਾਡੀ ਕਮਲੀ ਜੀ, ਸਾਡੀ ਕਮਲੀ ਜੀ, ਵਿਆਹ ਕਰਾਊ ਕਿ ਨਹੀਂ। ਹੁਣ ਉਹ ਵੀ ਮੰਨ ਗਈ।
ਹੂੰ
ਚਲੋ ਜਿਹਾ ਜਿਹਾ ਬੱਚ ਉਹਨਾਂ ਦਾ ਆਪਦਾ ਵਿਚਾਰ, ਉਹ ਉਵੇਂ
ਹੂੰ
ਉਹਦੇ ਉਧਰ ਦੀ ਗੱਲ ਹੋਰ ਹੈ, ਉਧਰ ਦੀ ਗੱਲ ਹੋਰ ਹੈ, ਆਸਟ੍ਰੇਲੀਆ ਦੀ ਹੈ, ਕੈਨੇਡਾ, ਅਮਰੀਕਾ ਦੀ, ਕਿਉਂਕਿ ਉਹਨਾਂ ਦਾ ਸੇਫਟੀ ਹੈਗੀ ਹੈ।
ਉਵੇਂ ਜਿਉਣ ਜਿਵੇਂ ਚਾਹੁੰਦੀਆਂ ਨੇ। ਅਸੀਂ ਨਹੀਂ ਟੋਕਦੇ, ਅਸੀਂ ਨਹੀਂ ਟੋਕਦੇ ਉਹਨਾਂ ਨੂੰ। ਹਾਂ, ਕਿੰਨਾ ਫਰਕ ਪਿਆ।
ਆਪਣੇ ਹੈ ਨਹੀਂ ਨਾ। ਆਪਣੇ ਕੁੜੀਆਂ ਨੂੰ ਵਿਆਹ ਜ਼ਰੂਰ ਕਰਾਉਣਾ ਚਾਹੀਦਾ, ਪਰ ਮੈਂ ਕਹਿੰਦੀ ਵੀ ਇਸ ਸ਼ਰਤ 'ਤੇ ਮੁੰਡਿਆਂ ਨੂੰ ਵੀ ਵਿਆਹ ਕਰਾਉਣਾ ਚਾਹੀਦਾ।
ਹੂੰ
ਤੇ ਇਸ ਕਰਕੇ ਚਾਹੀਦਾ ਕਿ ਦੇਖੋ, ਲੜਕੀਆਂ ਦੀ ਵੀ ਜ਼ਿੰਦਗੀ ਨਹੀਂ ਠੀਕ। ਮੇਰੇ ਵੱਲ ਨਾ ਦੇਖੋ, ਮੈਨੂੰ ਤਾਂ ਬਹੁਤ ਸਾਰੀਆਂ ਚੀਜ਼ਾਂ ਦਾ ਹਿਸਾਬ ਕਿਤਾਬ ਹੋਰ ਸੀਗਾ, ਪਰ ਤੁਸੀਂ ਆਪਣੇ ਬਾਰੇ ਸੋਚੋ ਵੀ ਤੁਹਾਨੂੰ ਵਿਆਹ ਕਰਾਉਣਾ ਚਾਹੀਦਾ, ਪਰ ਇਸ ਸ਼ਰਤ 'ਤੇ ਵੀ ਲੈਣਾ ਦੇਣਾ ਕੁਛ ਨਹੀਂ, ਵਿਆਹ ਕਰਾ ਲਓ, ਇੱਕ ਦੂਜੇ ਨਾਲ ਰਹੋ ਚੰਗੀ ਤਰ੍ਹਾਂ, ਪਿਆਰ ਨਾਲ ਰਹੋ।
ਹੂੰ ਹੂੰ ਬਿਲਕੁਲ, ਲੇਕਿਨ ਇਸ ਵਾਰ ਇਹ ਚੀਜ਼ ਬਹੁਤ ਪਿਆਰੀ ਕਹੀ ਇਹਨਾਂ ਨੇ, ਹੈ ਨਾ, ਕਿ ਲੈਣ ਦੇਣ ਦੀ ਗੱਲ ਹੋਣੀ ਚਾਹੀਦੀ।
ਇਹ ਮੈਂ ਕਹਿੰਦੀ ਹਾਂ ਸਾਰਿਆਂ ਨੂੰ। ਹਾਂ,
ਇਹਨਾਂ ਦੇ ਮੂੰਹ ਤੋਂ ਹੋਰ ਪਿਆਰੀ ਲੱਗੀ।
ਉਹ ਫਿਰ ਨਾ ਉਹ ਫਿਰ ਨਾ ਮੈਂ ਮੁੰਡਿਆਂ ਤੇ ਵੀ ਬੋਝ ਪੈ ਜਾਂਦਾ ਤੇ
ਇਹ ਮੁੰਡਾ ਕਹਿੰਦਾ ਨਾ, ਫਿਰ ਹੋਰ ਪਾਸੇ ਨੂੰ ਚੱਲ ਜਾਣੀ ਸੀ ਗੱਲ।
ਇਹ ਬਹੁਤ ਇੰਪੋਰਟੈਂਟ ਗੱਲ ਕਹੀ, ਇਹ ਬਹੁਤ ਇੰਪੋਰਟੈਂਟ ਤੁਸੀਂ
ਆ ਇਹ ਬਹੁਤ ਇੰਪੋਰਟੈਂਟ ਹੈ। ਹਾਂ
ਜੇ
ਗੱਲ ਕਹੀ ਕਿਉਂਕਿ ਤੁਸੀਂ ਕਹੀ।
ਹਾਂ,
ਕੁੜੀਆਂ ਛੱਡ ਕੇ ਜਾਂਦੀਆਂ ਤੇ ਕੁੜੀਆਂ ਤੇ ਵੀ ਬੋਝ ਪੈਂਦਾ। ਬੋਝ ਐ ਨਹੀਂ ਵੀ ਇਕੱਲੇ ਮੁੰਡਿਆਂ ਤੇ ਪੈਂਦਾ, ਕੁੜੀਆਂ ਤੇ ਵੀ ਪੈਂਦਾ ਵੀ ਜੇਲ੍ਹ ਕਰਾਤੀ, ਫਿਰ ਕਰਾਤੀ, ਤਾਂ ਤੁਸੀਂ ਕਹਿਣਾ ਭਾਈ ਕੋਰਟ ਜਾ ਕੇ ਖੜੀਆਂ ਨਹੀਂ ਹੋਣਗੀਆਂ। ਇਹ ਗੱਲ ਨਾ ਕਰੋ, ਬਸ ਇੰਨਾ ਕੁ ਲਿਖਵਾ ਲਓ ਕਿ ਨਹੀਂ ਅੰਡਰਸਟੈਂਡਿੰਗ, ਛੱਡ ਕੇ ਚਲੇ ਜਾਓ।
ਇਹ ਸਾਰੇ ਸਮਾਜ ਦੀ ਹੋਈ ਗਲਤੀ ਹੈ ਜੀ।
ਹੂੰ ਹੂੰ
ਸਾਰੇ
ਅੱਜ ਤੱਕ ਆਪਾਂ ਪੈਂਤੀ ਖਬਰਾਂ ਅੱਜ ਪੜ੍ਹ ਲਾਂਗੇ, ਕੁੜੀ ਦਹਾਜ
ਹਾਂ
ਯਾ
ਦਹੇਜ ਦੀ ਭੇਟ ਚੜੀ, ਉਹ ਗਲਤ ਗੱਲ ਹੈ, ਕਿਸੇ ਨਾਲ ਅਤਿਆਚਾਰ ਹੁੰਦਾ ਹੈ, ਪਰ ਦਹੇਜ ਨਾਲ ਐ ਹੋ ਗਿਆ, ਦਹੇਜ ਨਾਲ ਹੋ ਗਿਆ।
ਜੀ ਜੀ ਜੀ। ਹੂੰ ਹੂੰ
ਜੇ ਉਹ ਮੁੰਡਿਆਂ ਨਾਲ ਹੁੰਦਾ ਉਹ ਤਾਂ ਗੱਲ ਹੀ ਨਹੀਂ ਕਰਦਾ, ਨਾ ਕੋਈ ਮੀਡੀਆ ਕਰੇ, ਨਾ ਕੋਈ ਸੁਸਾਇਟੀ ਕਰੇ, ਕੁਛ ਨਾ ਕਰੇ।
ਹੂੰ ਹੂੰ
ਆਪਣੇ ਤਾਂ ਹੁਣ ਕਾਫੀ ਕਰਨ ਲੱਗੇ।
ਜੇ ਦਹੇਜ ਲੈਣਾ ਦੇਣਾ ਉਹ ਬੁਰੀ ਚੀਜ਼ ਹੈ, ਫਿਰ ਆਹ ਕਿਉਂ ਲੈਂਦੀ ਆ ਬਾਅਦ ਚੋਂ? ਇਹ ਵੀ ਬੁਰੀ ਚੀਜ਼ ਹੈ, ਇਹਦੇ ਤੇ ਵੀ ਗੱਲ ਹੋਣੀ ਚਾਹੀਦੀ ਹੈ ਵੀ ਕਿਉਂ ਲੈਂਦੀ ਹੋ, ਆਪਦਾ ਜਾਓ, ਤੁਰਦੇ ਹੋਵੋ, ਨਹੀਂ ਰਹਿਣਾ ਜਿਹਨੇ।
ਹੂੰ ਬਿਲਕੁਲ ਬਿਲਕੁਲ, ਐਗਜ਼ੈਕਟਲੀ ਐਗਜ਼ੈਕਟਲੀ।
ਇਹ ਬਹੁਤ ਵੱਡਾ ਵਿਸ਼ਾ ਹੈ, ਇਹਦੇ ਤੇ ਸਪੈਸ਼ਲ ਇੰਟਰਵਿਊ ਕਰਾਂਗੇ ਅਸੀਂ।
ਨਹੀਂ, ਇਹੀ ਹੈ, ਇਹ ਇਹ
ਨਹੀਂ, ਹੁਣ ਚੱਲ ਰਿਹਾ ਇਸ ਤੇ, ਇਸ ਵਿਸ਼ੇ ਤੇ ਵੀ ਕੰਮ ਚੱਲ ਰਿਹਾ।
ਇਸੇ ਕਰਕੇ ਵੀ ਨਹੀਂ ਕੁੜੀ ਮਿਲਦੀ।
ਜਦ ਇਹ ਡਰਮ ਡਰਾਮਾ 'ਚ ਮਿਲੇ ਉਦੋਂ ਉਦੋਂ
ਬਿਲਕੁਲ।
ਤਾਂ ਕਹਿੰਦੀ ਕਹਿੰਦੀ ਇਸੇ ਕਰਕੇ ਨਹੀਂ ਕੁੜੀ ਮਿਲਦੀ।
ਇਹਨਾਂ ਇਹਨੇ ਚੁੱਭ ਜਾਣਾ ਇਹਨੂੰ।
<laughs>
ਅਸੀਂ ਇੱਜ਼ਤ ਬਣਾਈ ਜਾਂਦੇ ਹਾਂ ਇਹਦੀ।
ਤੂੰ ਵੀ ਤਾਂ ਸ਼ਰੇਆਮ ਕਹੀ ਜਾਣਾ ਜਾਓ ਤੁਰਦੇ
ਜਦ ਨੀਲ ਜਦ
ਤੇ ਸਰੇਆਮ ਹੀ ਕੈਮਰੇ ਅੱਗੇ।
ਹੋ।
ਨਹੀਂ ਨਹੀਂ, ਫਿਰ ਇਹ
ਤੇ ਹੋਰ ਕੀ।
ਕੀ ਕਿ
ਨਹੀਂ ਜੁੜਦੀ।
ਵੱਡਾ ਵਿਸ਼ਾ ਹੈ ਯਾਰ ਇਹ ਗੱਲ ਕਰਨ ਵਾਲਾ।
ਹਾਂ
ਨਹੀਂ ਤੇ ਫਿਰ ਕਹਿ ਰਿਹਾ ਜਾਓ ਤੁਰਦੀਆਂ ਬਣੋ।
ਨਹੀਂ ਨਹੀਂ, ਵੀ ਪੈਸੇ ਨਾ ਨਾ ਲਓ, ਆਉਂਦੀਆਂ ਛੇ ਮਹੀਨੇ ਰਹਿੰਦੀਆਂ, ਅੱਧੀ ਜਾਇਦਾਦ ਲੈ ਕੇ ਪਾਰ ਜਾਂਦੀਆਂ।
ਨਹੀਂ, ਪਰ ਤੈਨੂੰ ਥੋੜਾ ਨਾ ਕਿਹਾ ਹੁਣ।
ਓਹੋ।
ਸਾਰੀਆਂ ਐਵੇਂ ਨਹੀਂ ਹੁੰਦੀਆਂ।
ਹੂੰ।
ਸਾਰੀਆਂ ਨਹੀਂ
ਆ ਸਾਰੀਆਂ ਤੋਂ ਤਾਂ
ਨਹੀਂ, ਜਿਹੜੀ ਤੁਹਾਡੀ
ਹੁੰਦੀਆਂ, ਆਪਾਂ ਕਹਿ
ਗੱਲ ਹੀ ਨਹੀਂ ਹੋ ਰਹੀ।
ਨਹੀਂ, ਅੱਛੀਆਂ, ਬਹੁਤ ਅੱਛੀਆਂ ਕੁੜੀਆਂ।
ਹੀ ਰਹੇ ਹਾਂ।
ਬਹੁਤ ਅੱਛੀਆਂ ਕੁੜੀਆਂ।
ਹੁਣ ਆ ਪਿਛਲੇ ਤਿੰਨ
ਮੈਂ ਤੈਨੂੰ ਇੱਕ ਗੱਲ ਦੱਸਾਂ, ਦਸ ਪਰਸੈਂਟ ਵੀਹ ਪਰਸੈਂਟ ਹੀ ਕੰਮ ਖਰਾਬ ਕਰਦੇ ਆ, ਅੱਸੀ ਪਰਸੈਂਟ ਮੁੰਡੇ ਵੀ ਚੰਗੇ ਆ, ਕੁੜੀਆਂ ਵੀ ਚੰਗੀਆਂ।
ਹੂੰ
ਇਹ 'ਚ ਕੋਈ
ਬਿਲਕੁਲ ਬਿਲਕੁਲ।
ਤੇ ਗੁਰਜੈਜ਼ ਉਹਨਾਂ ਵੀਹ ਪਰਸੈਂਟ ਚਾਹੁੰਦਾ ਹੈ।
ਸ਼ੱਕ ਨਹੀਂ ਵੀ
ਮਾੜਿਆਂ ਚ ਚੰਗਿਆਂ ਚ।
ਗੁਰਜੈਜ਼ ਅੱਸੀ ਪਰਸੈਂਟ ਚਾਹੁੰਦੇ,
ਉਹਨਾਂ ਨੇ ਅੱਸੀ ਚੰਗੇ ਕਹੇ ਨਾ।
ਹਾਂ, ਅੱਸੀ ਪਰਸੈਂਟ।
ਅੱਸੀ ਅੱਸੀ ਪਰਸੈਂਟ ਚਾਹੁੰਦੇ ਆ, ਮੁੰਡੇ ਸਾਡੇ ਚੰਗੇ ਆ।
ਹਾਂ।
ਹੂੰ।
ਕੁੜੀ।